ਅੰਮ੍ਰਿਤ ਬਾਣੀ ਦੱਸਦੀ ਹੈ ਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਇਸ ਤਰ੍ਹਾਂ ਜੀਵ ਨੂੰ ਉਪਦੇਸ਼ ਕਰਦੇ ਹਨ ਕਿ ਐ ਜੀਵ, ਜਿਸ ਪਰਮਾਤਮਾ ਨੇ ਤੇਰੀ ਬਣਤ ਬਣਾਈ ਹੈ, ਤੂੰ ਉਸ ਦੀ ਬੰਦਨਾ ਕਰ। ਦੇਵ ਦੇਵੀਆਂ ਜਾਂ ਪੱਥਰਾਂ ਨੂੰ ਪੂਜ ਕੇ ਤੂੰ ਭਵਜਲ ਸਾਗਰ ਨੂੰ ਪਾਰ ਨਹੀਂ ਕਰ ਸਕਦਾ। ਫੇਰ ਪਛਤਾਉਣ ਨਾਲੋਂ ਜਿਹੜੇ ਰਸਤੇ ਪਰ ਆਖਿਰ ਚੱਲਣਾ ਹੈ, ਉਸ ਰਸਤੇ ਨੂੰ ਹੁਣੇ ਹੀ ਸਾਫ਼ ਕਰ ਲੈ। ਮੰਦਰੇ ਕਰਮ ਕਰਨ ਵਾਲਿਆਂ ਦੀ ਅੱਗੇ ਜਾ ਕੇ ਬਹੁਤ ਬੁਰੀ ਹਾਲਤ ਹੁੰਦੀ ਹੈ। ਜਿਤਨੇ ਮਾਨਸ ਚੋਲੇ ਨੂੰ ਮਮਤਾ ਦੇ ਕਾਲੇ ਦਾਗ ਲਾ ਕੇ ਜਾਵੇਂਗਾ, ਉਦੋਂ ਵੱਧ ਸਜ਼ਾਵਾਂ ਭੋਗਣੀਆਂ ਪੈਣਗੀਆਂ। ਬੁਰੇ ਕਰਮਾਂ ਦੇ ਨਤੀਜੇ ਬਹੁਤ ਬੁਰੇ ਹੁੰਦੇ ਹਨ। ਜਿਸ ਵਕਤ ਪਾਪੀ ਪੁਰਸ਼ਾਂ ਦੀ ਰੂਹ ਪਿੰਜ ਹੁੰਦੀ ਹੈ, ਉੱਚੀ ਉੱਚੀ ਕੂਕਾਂ ਨਾਰੇ ਮਾਰਦੇ ਹਨ, ਫਿਰ ਉਹਨਾਂ ਦੇ ਉਥੇ ਕੋਈ ਦਾਦ ਫਰਿਆਦ ਨਹੀਂ ਸੁਣਦਾ। ਭਾਵੇਂ ਪਾਪੀ ਜੀਵ ਕਿਤਨਾ ਵੀ ਸ਼ੋਰ ਕਰਨ, ਉਥੇ ਰੋਇਆਂ ਧੋਇਆਂ ਕੁਛ ਨਹੀਂ ਬਣਦਾ। ਪਾਪੀ ਦੀਆਂ ਮਨੋ ਕਾਮਨਾਵਾਂ ਇਸ ਤਰ੍ਹਾਂ ਅਧੂਰੀਆਂ ਚਲੀਆਂ ਜਾਂਦੀਆਂ ਹਨ, ਜਿਸ ਤਰ੍ਹਾਂ ਚੂਹਿਆਂ ਤੋਂ ਬਿਨਾਂ ਵੇਲ ਚਲੀ ਜਾਂਦੀ ਹੈ। ਸ਼ਲੋਕ। ਮਨਮੁਖ ਪਾਪੀ ਰੋਮਦੇ, ਕਰਦੇ ਹਾਲ ਪੁਕਾਰ। ਮੰਦਰਾ ਕਰਮ ਨਾ ਤਾਰਦਾ, ਡੋਬੇ ਵਿੱਚ ਮਝਧਾਰ। ਦੀਰਘ ਝਾਤੀ ਮਾਰ ਕੇ ਰੇ ਨਰ ਸੋਚ ਵਿਚਾਰ। ਜੇ ਲੋੜੇ ਪਲ ਆਪਣੀ ਮੰਦੜੇ ਕਰਮ ਵਿਸਾਰ। ਵਾਲਮੀਕ ਨਿਰੰਕਾਰ ਕੋ ਜਪ ਲੈ ਰੇ ਨਰ ਮੂੜ। ਗਿਆਨ ਕਹੇ ਹਮ ਉਸ ਤੇ ਚਰਨ ਕਮਲ ਕੀ ਧੂੜ। ਕੌੜਾ ਬੀਜ ਨਾ ਬੀਜੀਏ, ਲਾਈਏ ਮਿੱਠੜੇ ਰੁੱਖ।
ਮੰਦੜੇ ਕਰਮ ਕਮਾਵਣੇ, ਸਹਿਣ ਅਨੇਕਾਂ ਦੋਖਾਂ। ਦਸਾਂ ਨਹੁੰਆਂ ਦੀ ਕਿਰਤ ਕਰ, ਸਤਿਗੁਰੂ ਕੇ ਗੁਣ ਗਾ। ਮਾਨਸ ਚੋਲੇ ਆਪਣੇ ਮੰਦੜੇ ਦਾਗ ਨ ਲਾ। ਉਸ ਰਸਤੇ ਕੋ ਸਾਫ਼ ਕਰ, ਜਿਸ ਰਸਤੇ ਪਰ ਜਾਣਾ। ਗਿਆਨ ਹਰੀ ਹਰ ਵਣਜ ਲੈ, ਜਿਸ ਨੇ ਪਾਰ ਲਗਾਣਾ। ਪਿੱਤਲ ਨਾਲ ਪ੍ਰੀਤ ਨਾ ਕਰ, ਸੋਨਾ ਸਤ ਕਰਤਾਰ। ਇਕ ਮਨ ਹੋ ਕੇ ਬਾਵਰੇ, ਤੂੰ ਉਸ ਦਾ ਨਾਮ ਚਿਤਾਰ। ਉਹੀ ਤੇਰਾ ਮੀਤ ਹੈ, ਉਹੀ ਰਿਸ਼ਤੇਦਾਰ। ਵਾਲਮੀਕਿ ਨਿਰੰਕਾਰ ਹੈ, ਸ਼ਰਧਾ ਪੂਰਨ ਹਾਰ। ਜੀਵਨ ਮੁਕਤੀ ਨਾ ਮਿਲੇ, ਜੋ ਵਿਸਰੇ ਗੁਰੂ ਨਾਮ। ਨਿਰਪਤ ਪੱਲੇ ਨਾ ਪੜੇ, ਜਾਣ ਅਧੂਰੇ ਕਾਮ। ਜਿਸ ਤੇਰਾ ਤਨ ਸਾਜਿਆ, ਕਰ ਉਸ ਨਾਲ ਪਿਆਰ। ਪੰਛੀ ਤੂੰ ਤੂੰ ਪਾਖ ਦੇ, ਗਿਆਨ ਨਾਥ ਸੁਭ ਸਾਰ। ਸਾਹਿਬ ਕਹਿੰਦੇ ਹਨ, ਸਤ ਬਚਨ ਕੁਦਰਤ ਦੇ ਘਰ ਵਿੱਚ ਮੰਨਿਆ ਹੋਇਆ ਬਚਨ ਹੈ। ਸਤ ਬਚਨ ਇੱਕ ਐਸਾ ਰੱਬੀ ਮੰਤਰ ਹੈ। ਆਦਮੀ ਭਾਵੇਂ ਕਿਤਨਾ ਵੀ ਸੁਭਾਅ ਦਾ ਗਰਮ ਹੋਵੇ, ਜੇ ਉਸ ਦੀ ਗੱਲ ਦਾ ਉੱਤਰ ਅੱਗੋਂ ਬੜੀ ਨਿਮਰਤਾ ਨਾਲ ਸਤ ਬਚਨ ਕਿਹਾ ਜਾਵੇ, ਤਾਂ ਉਸ ਦਾ ਸੱਪ ਵਰਗਾ ਜ਼ਹਿਰੀਲਾ ਮਨ ਇੱਕਦਮ ਕੀਲਿਆ ਜਾਂਦਾ ਹੈ। ਜਿਸ ਤਰ੍ਹਾਂ ਬਹੁਤ ਮਿੱਠੀ ਸੁਰ ਨਾਲ ਵਜਾਈ ਹੋਈ ਬੀਨ ਜ਼ਹਿਰੀਲੇ ਸਰਪ ਨੂੰ ਕੀਲ ਲੈਂਦੀ ਹੈ, ਸਤ ਬਚਨ ਇੱਕ ਅੰਮ੍ਰਿਤ ਭਿੰਨੜਾ ਮਿੱਠਾ ਮਿੱਠਾ ਮਨੋਹਰ ਸ਼ਬਦ ਹੈ। ਇਸ ਸ਼ਬਦ ਨੂੰ ਇਸਤੇਮਾਲ ਕਰਨ ਵਿੱਚ ਦਿਲ ਵਿੱਚੋਂ ਭੈੜੇ ਵੈਰ ਵਿਰੋਧ ਚਲੇ ਜਾਂਦੇ ਹਨ। ਇਸ ਸ਼ੀਤਲ ਸਰੂਪ ਨੂੰ ਖਾਸ ਕਰਕੇ ਪਰਮਾਤਮਾ ਦੇ ਉਪਾਸਕ ਹੀ ਵਰਤਦੇ ਹਨ, ਜਾਂ ਇਸ ਸਤ ਬਚਨ ਸ਼ਬਦ ਦੀ ਵਰਤੋਂ ਸਤਵੰਤੀਆਂ, ਪਤਵੰਤੀਆਂ, ਜਸਵੰਤੀਆਂ ਇਸਤਰੀਆਂ ਕਰਦੀਆਂ ਹਨ। ਇਹ ਸਤ ਬਚਨ ਸ਼ਬਦ ਇੱਕ ਬੜੀ ਉੱਚੀ ਸ਼ਾਨ ਮਾਨ ਵਾਲਾ ਨਿਰੰਕਾਰ ਵਾਲਮੀਕ ਦਇਆਵਾਨ ਜੀ ਦੇ ਹਰਮੰਦਰ ਸਾਹਿਬ ਵਿੱਚ ਪ੍ਰਵਾਨ ਕੀਤਾ ਹੋਇਆ ਗੁਰਮੁਖ ਲੋਕਾਂ ਦਾ ਬਚਨ ਹੈ। ਇਸ ਬਚਨ ਵਿੱਚ ਵੱਡੇ ਵੱਡੇ ਗੁਣ, ਅਨੇਕ ਵਡਿਆਈਆਂ ਤੇ ਮਾਨ ਹੈ। ਜਿਹੜੇ ਗੁਰਮੁਖ ਲੋਕ ਇਸ ਸਤ ਬਚਨ ਸ਼ਬਦ ਦੀ ਮਰਿਆਦਾ ਨੂੰ ਚੰਗੀ ਤਰ੍ਹਾਂ ਸਮਝਦੇ ਹਨ, ਉਹ ਇਸ ਸ਼ਬਦ ਦੇ ਅਨੇਕਾਂ ਗੁਣਾਂ ਨੂੰ ਪ੍ਰਾਪਤ ਕਰ ਲੈਂਦੇ ਹਨ। ਸ਼ੀਤਲ ਸਰੂਪ ਨੂੰ ਧਾਰਨ ਕਰਕੇ ਸਭਨਾ ਲੋਕਾਂ ਦੀ ਰਚਨਾ ਨੂੰ ਜਿੱਤ ਜਾਂਦੇ ਹਨ। ਜਿਸ ਤਰ੍ਹਾਂ ਗੁਰਮੁਖ ਹਾਰ ਚੱਲੇ ਜਗ ਜੀਤਾ। ਸਤ ਬਚਨ ਦਾ ਅਸਲੀ ਅਰਥ ਇਹ ਹੈ, ਕਿਸੇ ਦੇ ਦਿੱਤੇ ਹੋਏ ਹੁਕਮ ਨੂੰ ਪ੍ਰਵਾਨ ਕਰਨਾ, ਭਾਵੇਂ ਕਿਸੇ ਵੀ ਮਾਹੌਲ ਦਾ ਹੁਕਮ ਹੋਵੇ, ਸਵੀਕਾਰ ਕਰਨਾ, ਆਗਿਆਕਾਰ ਰਹਿਣਾ, ਦਿੱਤੇ ਹੋਏ ਹੁਕਮ ਨੂੰ ਕਦੇ ਮੋੜਨਾ ਨਹੀਂ। ਸਤ ਸਤ ਕਰਕੇ ਆਪਣੇ ਸਿਰ ਮੱਥੇ ਪਰ ਮੰਨਣਾ ਹੈ। ਜਿਸ ਤਰ੍ਹਾਂ ਸਰਪ ਸਿੱਧਾ ਹੋ ਕੇ ਬਿੱਲ ਵਿੱਚ ਵੜ ਸਕਦਾ ਹੈ, ਵਲ ਪਾ ਕੇ ਨਹੀਂ, ਐਵੇਂ ਵਕਤ ਨੂੰ ਪਛਾਣ ਕੇ, ਨਿਉ ਕੇ, ਨਿਮਰਤਾ ਵਿੱਚ ਆਪਣੇ ਆਪ ਨੂੰ ਢਾਲਣਾ ਹੈ, ਖਿਮਾ ਕਰਨਾ ਹੈ। ਇਸ ਤਰ੍ਹਾਂ ਵਕਤ ਨੂੰ ਵਿਚਾਰਨਾ ਹੈ, ਜਿਵੇਂ ਉੱਚਾ ਪੁਰਸ਼ ਨੀਵੇਂ ਦਰਵਾਜ਼ੇ ਵਿੱਚ ਦੀ ਨੀਵਾਂ ਹੋ ਕੇ ਲੰਘ ਜਾਂਦਾ ਹੈ। ਜੇ ਉੱਚਾ ਪੁਰਸ਼ ਨੀਵੇਂ ਦਰਵਾਜ਼ੇ ਵਿੱਚ ਦੀ ਲੰਘਣ ਵਾਸਤੇ ਜੇ ਨੀਵਾਂ ਨਾ ਹੋਵੇ ਤਾਂ ਦਰਵਾਜ਼ੇ ਵਿੱਚ ਵੱਜ ਕੇ ਮੱਥਾ ਪੜਵਾ ਬੈਠਦਾ ਹੈ। ਇਸ ਤਰ੍ਹਾਂ ਵਕਤ ਨੂੰ ਜਾਂਚ ਕੇ, ਨਿਉ ਕੇ ਲੰਘ ਜਾਣਾ ਹੈ। ਜੇ ਜਗ੍ਹਾ ਪਰ ਕਿਸੇ ਗੱਲ ਤੇ ਬਹਿਸ ਹੁੰਦੀ ਹੋਵੇ, ਉਥੇ ਅੜਨਾ ਨਹੀਂ, ਸਗੋਂ ਸਤ ਬਚਨ, ਸਤ ਬਚਨ, ਸਤ ਬਚਨ ਕਹਿ ਕੇ ਗੱਲ ਸਵੀਕਾਰ ਕਰ ਲੈਣੀ। ਆਪ ਹਾਰ ਮੰਨ ਜਾਣੀ ਤੇ ਝਗੜੇ ਵਾਲੇ ਵਕਤ ਨੂੰ ਸੰਭਾਲ ਜਾਣਾ। ਸੰਤ ਰੂਪ ਧਾਰਨਾ ਹੈ। ਕਿਸੇ ਨੂੰ ਬੁਰਾ ਭਲਾ ਨਹੀਂ ਕਹਿਣਾ, ਕਿਸੇ ਪਰਾਈ ਵਸਤੂ ਨੂੰ ਜ਼ਬਰਦਸਤੀ ਆਪਣੇ ਕਬਜ਼ੇ ਵਿੱਚ ਨਾ ਕਰਨਾ। ਆਪਣੇ ਨਸੀਬਾਂ ਉੱਪਰ ਰਹਿਣਾ ਹੈ, ਦੁੱਖ ਨੂੰ ਸੁੱਖ ਕਰਕੇ ਜਾਣਨਾ ਹੈ, ਕਿਸੇ ਇਨਸਾਨ ਜਾਂ ਜੀਵ ਨੂੰ ਦੁੱਖ ਨਹੀਂ ਦੇਣਾ। ਸਦਾ ਕਾਲ ਨਿਉ ਕੇ ਚੱਲਣਾ ਹੈ। ਪਰਮਾਤਮਾ ਵਾਲਮੀਕ ਦਇਆਵਾਨ ਜੀ ਉੱਤੇ ਭਰੋਸਾ ਰੱਖਣਾ ਹੈ। ਗੁਰਬਾਣੀ ਵਿੱਚ ਮਨ ਮਤ ਨਹੀਂ ਕਰਨੀ। ਸਵਾਸ ਸਵਾਸ ਪਰਮਾਤਮਾ ਵਾਲਮੀਕ ਦਇਆਵਾਨ ਜੀ ਨੂੰ ਯਾਦ ਰੱਖਣਾ ਹੈ। ਨਾਸਤਕਾਂ ਦੀ ਸੰਗਤ ਨਹੀਂ ਕਰਨੀ, ਆਸਤਕਾਂ ਦੇ ਨਾਲ ਮਿਲ ਕੇ ਰਹਿਣਾ। ਕਿਸੇ ਮਹਾਮੂਰਖ ਦੇ ਕਹੇ ਹੋਏ ਮੰਦੇ ਬਚਨ ਸਹਾਰ ਲੈਣੇ, ਕਿਸੇ ਪੁਰਸ਼ ਦੀ ਨਿੰਦਿਆ ਨਹੀਂ ਕਰਨੀ। ਸੰਤਾਂ ਮਹਾਤਮਾ ਦਾ ਪੂਰਾ ਪੂਰਾ ਸਤਿਕਾਰ ਕਰਨਾ ਹੈ, ਸੇਵਾ ਕਰਨੀ ਹੈ, ਕਿਸੇ ਨੂੰ ਕੌੜੇ ਬਚਨ ਨਹੀਂ ਕਹਿਣੇ। ਝੂਠ ਤੂਫਾਨ ਤੋਲਣ ਤੋਂ ਬਾਜ਼ ਰਹਿਣਾ ਹੈ। ਚੋਰੀ, ਯਾਰੀ, ਠੱਗੀ, ਧੋਖਾ, ਛਲ, ਮੱਕਰ, ਫਰੇਬ, ਪਖੰਡ ਨਹੀਂ ਕਰਨੇ। ਹਰ ਵਕਤ ਪਰਮਾਤਮਾ ਵਾਲਮੀਕ ਦਇਆਵਾਨ ਜੀ ਕੋਲੋਂ ਸਰਬੱਤ ਦਾ ਭਲਾ ਮੰਗਣਾ ਹੈ। ਜਿਹੜਾ ਆਪਣਾ ਬੁਰਾ ਮੰਗੇ ਉਸ ਨੂੰ ਵੀ ਭਲਾ ਕਹਿਣਾ ਹੈ, ਉਸ ਦਾ ਬੁਰਾ ਨਹੀਂ ਮੰਗਣਾ। ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਣਾ ਹੈ, ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮੰਨਿਆ ਸੀ। ਚੰਦੂ ਦੁਸ਼ਟ ਨੇ ਭਵਾਂ ਪੂਰਨ ਸਤਿਗੁਰੂ ਜੀ ਨੂੰ ਤੱਤੀ ਤਵੀ ਉੱਪਰ ਬਿਠਾ ਕੇ ਬਹੁਤ ਦੁਖਾਇਆ ਹੈ। ਐਸੇ ਮੰਦੇ ਪੁਰਸ਼ ਨੂੰ ਵੀ ਗੁਰੂ ਜੀ ਨੇ ਬੁਰਾ ਨਹੀਂ ਕਿਹਾ, ਕਿਉਂਕਿ ਗੁਰੂ ਜੀ ਨੂੰ ਪਤਾ ਸੀ ਕਿ ਚੰਦੂ ਸਾਨੂੰ ਕੀ ਕਰ ਸਕਦਾ ਹੈ। ਇਹ ਤਾਂ ਇੱਕ ਕੁਦਰਤ ਦਾ ਖੇਲ ਹੈ ਜਿਸ ਨੂੰ ਅਸੀਂ ਇੱਥੇ ਦੇਖਣ ਆਏ ਹਾਂ। ਸਤਿਗੁਰੂ ਜੀ ਨੂੰ ਇਸ ਗੱਲ ਦੀ ਪੂਰੀ ਖਬਰ ਸੀ ਕਿ ਦੁਨੀਆ ਵਿੱਚ ਦੁਨੀਆ ਦੀਆਂ ਅੱਖਾਂ ਅੱਗੇ ਅਗਿਆਨਤਾ ਦਾ ਪਰਦਾ ਪਿਆ ਹੋਇਆ ਹੈ। ਇਹਨਾਂ ਨੂੰ ਇਹ ਵੀ ਕੋਈ ਪਤਾ ਨਹੀਂ ਕਿ ਅਸੀਂ ਕੀ ਕਰ ਰਹੇ ਹਾਂ। ਚੰਦੂ ਸ਼ੈਤਾਨ ਇੱਕ ਕਲੀ ਦੇ ਸਮਾਨ ਹਰੀ ਜੀ ਦੇ ਆਪਣੇ ਨੂਰ ਨੂੰ ਤਵੀ ਉੱਪਰ ਸਾੜ ਕੇ ਆਪਣੇ ਹੇਠ ਕੰਡਿਆਂ ਦੀ ਸੇਜ ਵਿਛਾ ਰਿਹਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਸ਼ਾਂਤੀ ਸਰੂਪ ਅੰਮ੍ਰਿਤ ਦਾ ਸੋਮਾ ਸੀ, ਜਿਸ ਦਾ ਦਰਸ਼ਨ ਕਰਕੇ ਜੀਵ ਕੋਟ ਜਨਮਾਂ ਦੀ ਲੱਗੀ ਹੋਈ ਮੈਲ ਨੂੰ ਧੋ ਸਕਦਾ ਸੀ। ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਣ ਵਿੱਚ ਅੱਗੇ ਜਾ ਕੇ ਬਹੁਤ ਵੱਡਾ ਮਾਣ ਪ੍ਰਾਪਤ ਹੁੰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਇਸ ਰਚਨਾ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਧਰਮ ਮਰਿਆਦਾ ਨੂੰ ਸਿੱਖ ਕੇ ਹੀ ਇੱਥੇ ਪ੍ਰਕਾਸ਼ ਹੋਏ ਸਨ। ਉਹ ਇੱਕ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਲਾ ਸੀ ਕਿ ਕੌਡੀਆਂ ਦੇ ਵਪਾਰੀਆਂ ਨੂੰ ਹੀਰਿਆਂ ਦੀ ਕੀ ਸਾਰ ਹੁੰਦੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਅਣਮੋਲਕ ਹੀਰਾ ਸੀ। ਪਰਮਾਤਮਾ ਦੀ ਆਪਣੀ ਜੋਤ ਵਿੱਚੋਂ ਇੱਕ ਜੋਤ ਸੀ। ਜਿੱਦ ਨਹੀਂ ਕਰਨੀ, ਕਿਸੇ ਚੋਰ ਯਾਰ ਦੀ ਹਾਮੀ ਨਹੀਂ ਭਰਨੀ, ਕਿਸੇ ਪਾਸੋਂ ਖੋਹ ਖਿੱਚ ਕੇ ਨਹੀਂ ਖਾਣਾ, ਕਿਸੇ ਆਪਣੇ ਵਰਗੇ ਮਾਨਸ ਜੀਵ ਨਾਲ ਨਫ਼ਰਤ ਘਿਰਣਾ ਨਹੀਂ ਕਰਨੀ, ਕਿਸੇ ਰਕਮ ਦਾ ਪੁੰਨ ਦਾਨ ਕਰਕੇ ਆਪਣੇ ਮਨ ਵਿੱਚ ਅਭਿਮਾਨ ਨਹੀਂ ਕਰਨਾ। ਅਭਿਮਾਨ ਕਰਨ ਦੇ ਨਾਲ ਪੁੰਨ ਦਾਨ ਕੀਤਾ ਹੋਇਆ ਨਿਸਫਲ ਚਲਾ ਜਾਂਦਾ ਹੈ। ਆਪਣੀ ਤਾਕਤ ਦਾ ਹੰਕਾਰ ਨਹੀਂ ਕਰਨਾ, ਉਸ ਮਾਲਕ ਕੋਲੋਂ ਪਲ ਪਲ ਡਰਨਾ ਹੈ। ਊਚ ਨੀਚ ਦੇ ਬੰਧਨ ਵਿੱਚ ਨਹੀਂ ਫਸਣਾ। ਊਚ ਨੀਚ ਨੂੰ ਮੰਨਣ ਵਾਲੇ ਲੋਕ ਪਰਮਾਤਮਾ ਦੀ ਨਜ਼ਰ ਵਿੱਚੋਂ ਇਸ ਤਰ੍ਹਾਂ ਗਿਰ ਜਾਂਦੇ ਹਨ, ਜਿਸ ਤਰ੍ਹਾਂ ਕਿਸੇ ਰੋਹੀ ਵਿੱਚ ਖੜੇ ਹੋਏ ਬਿਰਛ ਤੋਂ ਪੱਤਰ ਟੁੱਟ ਕੇ ਜ਼ਮੀਨ ਉੱਪਰ ਗਿਰ ਜਾਂਦਾ ਹੈ, ਕਿਉਂਕਿ ਊਚ ਨੀਚ ਇੱਕ ਕੂੜ ਕੱਪਟ ਦੀ ਕੰਧ ਖੜੀ ਕੀਤੀ ਹੋਈ ਹੈ। ਇਸ ਵਿੱਚ ਇੱਕ ਰਾਈ ਭਰ ਵੀ ਸੱਚ ਨਹੀਂ। ਆਪਣੇ ਆਂਢੀਆਂ ਗੁਆਂਢੀਆਂ ਨਾਲ ਪੂਰਾ ਪਿਆਰ ਕਰਨਾ, ਇੱਕ ਦੂਜੇ ਨੂੰ ਦੇਖ ਕੇ ਖੁਸ਼ੀ ਕਰਨੀ, ਸੱਤ ਬਚਨ ਦਾ ਹੀ ਇਹ ਪੂਰਨ ਮਰਿਆਦਾ ਕਹੀ ਹੈ, ਜੋ ਸੰਤ ਜਨਾਂ ਦੇ ਮਨ ਦਾ ਅਸਲੀ ਰਾਜ ਹੈ, ਜੋ ਸਦਾ ਕਾਲ ਵੈਰ ਤੋਂ ਨਿਰਵੈਰ ਹੁੰਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸੰਤਾਂ ਵਿੱਚ ਇਹ ਪੰਜ ਭੂਤ ਨਹੀਂ ਹੁੰਦੇ। ਸੰਤ ਜਨ ਹਉਮੈ ਤੋਂ ਬਹੁਤ ਦੂਰ ਰਹਿੰਦੇ ਹਨ।
ਜੀਵ ਹਉਮੈ ਦੇ ਜਾਲ ਵਿੱਚ ਫਸ ਕੇ ਆਪਣੀ ਆਤਮਾ ਨੂੰ ਪਵਿੱਤਰ ਨਹੀਂ ਰੱਖ ਸਕਦਾ। ਹਉਮੈ ਦੇ ਜਾਲ ਵਿੱਚ ਫਸ ਕੇ ਜੀਵ ਪ੍ਰਭੂ ਦੀ ਪ੍ਰਾਪਤੀ ਨਹੀਂ ਕਰ ਸਕਦਾ। ਦੁਬਿਧਾ ਇੱਕ ਬਹੁਤ ਬੁਰੀ ਮੈਲ ਹੈ, ਜੋ ਜੀਵ ਨਾਲ ਜੀਵ ਦਾ ਵੈਰ ਪਾ ਦਿੰਦੀ ਹੈ। ਦੁਬਿਧਾ ਦਾ ਰਾਜ਼ ਕੂੜ, ਕਪਟ, ਝੂਠ, ਤੂਫਾਨ, ਧੱਕੇਸ਼ਾਹੀ, ਧੋਖੇਬਾਜ਼ੀ, ਛਲ, ਚਲਿੱਤਰ, ਚਤੁਰਾਈ, ਮਕਰ, ਫਰੇਬ, ਪਖੰਡ, ਬੁਰਾਈ। ਸਚਾਈ, ਭਲਾਈ ਦਾ ਦੁਬਿਧਾ ਦੇ ਰਾਜ ਨਾਲ ਕੋਈ ਸੰਬੰਧ ਨਹੀਂ। ਜਦੋਂ ਇਨਸਾਨ ਦੁਬਿਧਾ ਦੇ ਨਾਸਤਕ ਜਾਲ ਵਿੱਚ ਫਸ ਜਾਂਦਾ ਹੈ, ਉਸ ਦੇ ਮਨ ਵਿੱਚੋਂ ਸਚਾਈ, ਭਲਾਈ, ਦਇਆ, ਧਰਮ, ਨੇਕ ਕਰਮ, ਪਰਮਾਤਮਾ ਦਾ ਸਿਮਰਨ, ਇਹ ਕਲਾਂ ਨਿਕਲ ਜਾਂਦੀਆਂ ਹਨ। ਦੁਬਿਧਾ ਇਨਸਾਨ ਦੀਆਂ ਅੱਖਾਂ ਤੋਂ ਬ੍ਰਹਮ ਗਿਆਨ ਦਾ ਪਰਦਾ ਪਰੇ ਹਟਾ ਕੇ ਅਗਿਆਨਤਾ ਦਾ ਪਰਦਾ ਅੱਖਾਂ ਅੱਗੇ ਤਾਣ ਦਿੰਦੀ ਹੈ। ਜੋ ਇਨਸਾਨ ਦਾ ਚੰਚਲ ਮਨ ਭਲੇ ਕਰਮਾਂ ਵੱਲੋਂ ਮੁੜ ਕੇ ਬੁਰੇ ਕਰਮਾਂ ਦੇ ਮਗਰ ਲੱਕ ਬੰਨ੍ਹ ਕੇ ਲੱਗ ਜਾਂਦਾ ਹੈ, ਜੋ ਬੁਰੇ ਕਰਮ ਕਰਕੇ ਜੀਵ ਪ੍ਰਭੂ ਜੀ ਨਾਲੋਂ ਜੁਗਾਂ ਜੁਗਾਂਤਰਾਂ ਵਾਸਤੇ ਵਿਛੜ ਜਾਂਦਾ ਹੈ, ਜੋ 84 ਲੱਖ ਜੂਨਾਂ ਦੇ ਚੱਕਰ ਵਿੱਚ ਘੁੰਮਦਾ ਹਾਰ ਹੋ ਜਾਂਦਾ ਹੈ, ਉਸ ਨੂੰ ਆਰਾਮ ਕਰਨ ਵਾਸਤੇ ਦੁਨੀਆ ਵਿੱਚ ਕਿਤੇ ਵੀ ਕੋਈ ਜਗ੍ਹਾ ਨਹੀਂ ਮਿਲਦੀ, ਜਿੱਥੇ ਬੈਠ ਕੇ ਕੋਈ ਸੁੱਖ ਦਾ ਸਾਹ ਲੈ ਸਕੇ। ਜਿਹੜਾ ਜੀਵ ਸੱਤ ਬਚਨ ਦੀ ਮਰਿਆਦਾ ਪਰ ਚੱਲਦਾ ਹੈ, ਉਸ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਭੂਤ ਨਹੀਂ ਹੁੰਦੇ। ਇਹ ਪੰਜ ਭੂਤ ਜੀਵ ਦੇ ਸੱਤ ਬਚਨ ਰੂਪੀ ਕੋਠੜੇ ਅੰਦਰ ਨਹੀਂ ਜਾ ਸਕਦੇ। ਜਿਸ ਵਿੱਚ ਇਹ ਪੰਜ ਭੂਤ ਨਾ ਹੋਣ, ਉਹ ਪ੍ਰਮਾਤਮਾ ਦਾ ਪੂਰਾ ਬੰਦਾ ਹੁੰਦਾ ਹੈ। ਜਿਸ ਵਿੱਚ ਇਹਨਾਂ ਪੰਜਾਂ ਭੂਤਾਂ ਦੀ ਅੱਗ ਬਾਲੀ ਹੋਵੇ, ਉਹ ਬੰਦਾ ਕਿਵੇਂ ਵੈਰ ਤੋਂ ਨਿਰਵੈਰ ਰਹਿ ਸਕਦਾ ਹੈ? ਉਹ ਰੱਬ ਦੀਆਂ ਨਜ਼ਰਾਂ ਵਿੱਚੋਂ ਗਿਰਿਆ ਹੋਇਆ ਹੁੰਦਾ ਹੈ। ਜਿਹੜਾ ਪੰਜ ਭੂਤਾਂ ਨੂੰ ਕਾਬੂ ਨਾ ਕਰ ਸਕੇ, ਉਹ ਪ੍ਰਭੂ ਦੀ ਪ੍ਰਾਪਤੀ ਨਹੀਂ ਕਰ ਸਕਦਾ। ਉਹ ਮੂੜ ਪੁਰਖ ਦੀ ਦੁਨੀਆ ਵਿੱਚ ਕਿਤੇ ਵੀ ਜੈ ਨਹੀਂ ਹੁੰਦੀ। ਜਿਸ ਤਰ੍ਹਾਂ ਭੱਠੇ ਉੱਪਰ ਇੱਟਾਂ ਢੋਣ ਵਾਲਾ ਗਦੜਾ ਇੱਟਾਂ ਦਾ ਲੱਦਿਆ ਹੁੰਦਾ ਹੈ, ਮਨਮੁਖ ਪੁਰਸ਼ ਇਸੇ ਤਰ੍ਹਾਂ ਪਾਪਾਂ ਅਪਰਾਧਾਂ ਦਾ ਲੱਦਿਆ ਰਹਿੰਦਾ ਹੈ, ਜਿਹਨੂੰ ਅੱਗੇ ਜਾ ਕੇ ਖੋਟੇ ਕਰਮਾਂ ਦੇ ਫਲ ਬਹੁਤ ਬੁਰੀ ਤਰ੍ਹਾਂ ਨਾਲ ਭੁਗਤਣੇ ਪੈਂਦੇ ਹਨ। ਸਤ ਬਚਨ ਇੱਕ ਮਿੱਠੀ ਸੁਰ ਦੀ ਬੀਣ ਹੈ, ਜੋ ਜ਼ਹਿਰੀ ਤੋਂ ਜ਼ਹਿਰੀ ਸਰਪ ਨੂੰ ਕੀਲ ਕੇ ਪਕੜ ਲੈਂਦੀ ਹੈ। ਸ਼ਲੋਕ। ਕਾਮੀ ਕ੍ਰੋਧੀ ਲਾਲਚ ਖੋਰ, ਅੰਦਰ ਜਗਤ ਪਸ਼ੂ ਜੋ ਢੋਰ। ਮੰਦਰੇ ਕਰਮ ਕਮਾਵੇ ਨੀਤ, ਕਰਦਾ ਨਹੀਂ ਹਰ ਨਾਲ ਪ੍ਰੀਤ। ਚਿੱਕੜ ਨਾਲ ਭਰੇ ਸਭ ਚੀਰ, ਨਾ ਬਿਹੂਣੇ ਪੜੇ ਜ਼ੰਜੀਰ। ਹਰ ਕਾ ਨਾਮ ਚੇਤ ਲੈ ਮੂੜੇ, ਕਿਉ ਟੋਵੈ ਨਰਕਾਂ ਦੇ ਕੂੜੇ। ਸਤਿਗੁਰੂ ਘਰ ਕੀ ਕਾਰੇ ਲਾਵੇ, ਗਿਆਨ ਨਾਥ ਜੋ ਨਾਮ ਧਿਆਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਸਦਾ ਸਦਾ ਹੀ ਜੈ।